B T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕੀਤਾ ਐਲਾਨ, ਨਹੀਂ ਲੜਨਗੇ ਆਗਾਮੀ ਰਾਸ਼ਟਰਪਤੀ ਚੋਣਾਂ। ਬ੍ਰਿਟਿਸ਼ ਕੋਲੰਬੀਆ ਵਿੱਚ ਵਾਈਲਡਫਾਇਰ ਤੇਜ਼ ਹੋਣ ਕਰਕੇ ਟੁੱਟੇ ਗਰਮੀਆਂ ਦੇ record. Canada 'ਚ Social Media Prank ਕਰਨ ਨਾਲ ਹੁਣ ਟੀਨੇਜਰਸ ਨੂੰ ਕਰਨਾ ਪੈ ਸਕਦਾ ਹੈ ਦੋਸ਼ਾਂ ਦਾ ਸਾਹਮਣਾ। Bangladesh ਦੀ ਅਦਾਲਤ ਨੇ ਮਾਰੂ ਅਸ਼ਾਂਤੀ ਫੈਲਣ ਤੋਂ ਬਾਅਦ ਦੇਸ਼ ਵਿੱਚ ਨੌਕਰੀ ਦਾ ਕੋਟਾ ਕੀਤਾ ਰੱਦ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਐਤਵਾਰ ਨੂੰ ਐਲਾਨ ਕੀਤਾ ਕਿ ਉਹ ਰਾਸ਼ਟਰਪਤੀ ਚੋਣ ਦੀ ਦੌੜ ਤੋਂ ਪਿੱਛੇ ਹਟ ਰਹੇ ਹਨ ਅਤੇ ਇਸ ਨਵੰਬਰ ਵਿੱਚ ਡੋਨਾਲਡ ਟਰੰਪ ਦੇ ਵਿਰੁੱਧ ਉਹਨਾਂ ਦੀ ਜਗ੍ਹਾ ਲੈਣ ਲਈ ਕਮਲਾ ਹੈਰਿਸ ਦਾ ਸਮਰਥਨ ਕੀਤਾ ਹੈ। ਬਾਈਡਨ ਨੇ ਕਿਹਾ ਕਿ ਉਹ ਆਪਣੇ ਫੈਸਲੇ ਬਾਰੇ ਹੋਰ ਵੇਰਵੇ ਪ੍ਰਦਾਨ ਕਰਨ ਲਈ ਇਸ ਹਫ਼ਤੇ ਦੇ ਅੰਤ ਵਿੱਚ ਰਾਸ਼ਟਰ ਨੂੰ ਸੰਬੋਧਨ ਕਰਨਗੇ। ਆਪਣੇ ਇਸ ਐਲਾਨ ਦੇ ਨਾਲ ਇੱਕ ਵੱਖਰੇ ਬਿਆਨ ਵਿੱਚ ਬਾਈਡਨ ਨੇ ਆਪਣੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਸਮਰਥਨ ਦਿੱਤਾ। ਦੱਸ ਦਈਏ ਕਿ ਬਾਈਡਨ ਨੇ ਆਪਣੇ ਕਾਰਜਕਾਲ ਦੇ ਬਾਕੀ ਰਹਿੰਦੇ ਕਾਰਜਕਾਲ ਨੂੰ ਪੂਰਾ ਕਰਨ ਦੀ ਯੋਜਨਾ ਬਣਾਈ ਹੈ, ਜੋ ਕਿ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਖਤਮ ਹੋਵੇਗਾ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਇਸ ਐਲਾਨ ਤੋਂ ਬਾਅਦ ਡੈਮੋਕ੍ਰੇਟਸ ਅਤੇ ਰਿਪਬਲਿਕਨਸ ਨੇ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਅਤੇ ਬਾਈਡਨ ਦੇ ਫੈਸਲੇ ਦੀ ਕਈਆਂ ਨੇ ਪ੍ਰਸ਼ੰਸਾ ਕੀਤੀ ਹੈ। ਇਸ ਐਲਾਨ ਨੂੰ ਲੈ ਕੇ ਜਿੱਥੇ ਯੂ ਐਸ ਏ ਸਦਨ ਦੇ ਸਪੀਕਰ ਮਾਈਕ ਜੌਨਸਨ ਨੇ ਸੋਸ਼ਲ ਮੀਡੀਆ ਤੇ ਬਾਈਡਨ ਦੇ ਅਸਤੀਫੇ ਦੀ ਮੰਗ ਕੀਤੀ ਹੈ, ਉੱਥੇ ਹੀ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ social media platform Truth Social ਤੇ ਪੋਸਟ ਕਰ ਬਾਈਡਨ ਦੀ ਰਾਸ਼ਟਰਪਤੀ ਚੋਣ ਦੀ ਆਲੋਚਨਾ ਕੀਤੀ। ਜ਼ਿਕਰਯੋਗ ਹੈ ਕਿ ਬਾਈਡਨ ਨੇ ਪਹਿਲਾਂ ਜ਼ੋਰ ਦੇ ਕੇ ਕਿਹਾ ਸੀ ਕਿ ਉਹ ਪਿੱਛੇ ਨਹੀਂ ਹਟ ਰਿਹਾ ਹੈ, ਅਡੋਲ ਹੈ ਕਿ ਉਹ ਅਜਿਹਾ ਉਮੀਦਵਾਰ ਹੈ ਜਿਸ ਨੇ ਟਰੰਪ ਨੂੰ ਪਹਿਲਾਂ ਹਰਾਇਆ ਸੀ ਅਤੇ ਇਸ ਸਾਲ ਉਹ ਦੁਬਾਰਾ ਅਜਿਹਾ ਕਰਨਗੇ। ਪਰ ਬਾਈਡਨ ਦਾ ਇਹ ਕਦਮ ਬਹੁਤ ਸਾਰੇ ਚੋਟੀ ਦੇ ਡੈਮੋਕ੍ਰੇਟਸ ਦੁਆਰਾ ਉਹਨਾਂ ਦੀ ਉਮਰ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਟਰੰਪ ਨੂੰ ਹਰਾਉਣ ਦੀ ਬਾਈਡਨ ਦੀ ਯੋਗਤਾ ਤੇ ਨਿੱਜੀ ਅਤੇ ਜਨਤਕ ਤੌਰ ਤੇ ਚਿੰਤਾ ਪ੍ਰਗਟ ਕਰਨ ਤੋਂ ਬਾਅਦ ਆਇਆ ਹੈ। ਕੈਲਗਰੀ ਵਿੱਚ ਇੱਕ ਹੋਰ ਨਵਾਂ ਵਾਟਰ ਮੇਨ ਬ੍ਰੇਕ, ਜੋ ਫੀਡਰ ਮੇਨ ਬ੍ਰੇਕ ਦੇ ਨੇੜੇ ਹੋਇਆ ਹੈ, ਜਿਸ ਨੇ ਜੂਨ ਦੇ ਸ਼ੁਰੂ ਤੋਂ ਨਿਵਾਸੀਆਂ ਦੇ ਪਾਣੀ ਦੀ ਵਰਤੋਂ ਨੂੰ ਸੀਮਤ ਕਰ ਦਿੱਤਾ ਹੈ, ਹੁਣ ਚੌਦਾਂ ਨਿਵਾਸਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਸ਼ਹਿਰ ਦੀ ਤਰਜਮਾਨ ਨੈਂਸੀ ਮੈਕੇ ਨੇ, ਜੋ ਕਿ ਜਲ ਸੇਵਾਵਾਂ ਦੀ ਡਾਇਰੈਕਟਰ ਹੈ, ਨੇ ਕਿਹਾ ਕਿ ਨਵਾਂ ਬ੍ਰੇਕ, ਜੋ ਕਿ ਬੋਨਸ ਰੋਡ ਦੇ ਇਕਵੰਜਾ ਸੌ ਬਲਾਕ ਵਿੱਚ ਹੈ, ਫੀਡਰ ਮੇਨ ਬ੍ਰੇਕ ਨਾਲ ਸਿੱਧੇ ਤੌਰ ਤੇ ਜੁੜਿਆ ਨਹੀਂ ਹੈ, ਜਿਸ ਨਾਲ ਪਿਛਲੇ ਛੇ ਤੋਂ ਸ਼ਹਿਰ ਨੂੰ ਪਾਣੀ ਦੀ ਸਪਲਾਈ ਵਿੱਚ ਵਿਘਨ ਪਿਆ ਹੈ। ਨੈਂਸੀ ਨੇ ਅਪਡੇਟ ਦਿੰਦੇ ਹੋਏ ਕਿਹਾ ਕਿ ਨਵਾਂ ਬ੍ਰੇਕ ਦਸ ਇੰਚ ਦੇ ਕਾਸਟ ਆਇਰਨ ਪਾਈਪ ਤੇ ਹੈ ਅਤੇ ਫੀਡਰ ਮੇਨ ਦੁਆਰਾ ਪਾਣੀ ਦੇ ਵਹਾਅ ਨੂੰ ਪ੍ਰਭਾਵਿਤ ਨਹੀਂ ਕਰਦਾ ਹੈ। ਉਹਨਾਂ ਨੇ ਦੱਸਿਆ ਕਿ ਨਵੀਂ ਬ੍ਰੇਕ ਚੌਦਾਂ ਰਿਹਾਇਸ਼ਾਂ ਅਤੇ ਦਸ ਵਪਾਰਕ ਸੰਪਤੀਆਂ ਨੂੰ ਪ੍ਰਭਾਵਿਤ ਕਰ ਰਹੀ ਹੈ, ਜਿਸ ਦੀ ਮੁਰੰਮਤ ਦਾ ਕੰਮ ਪਹਿਲਾਂ ਹੀ ਚੱਲ ਰਿਹਾ ਹੈ ਅਤੇ ਅੜਤਾਲੀ ਘੰਟਿਆਂ ਦੇ ਅੰਦਰ ਪੂਰਾ ਹੋਣ ਦੀ ਉਮੀਦ ਹੈ। ਉਹਨਾਂ ਮੁਤਾਬਕ ਪ੍ਰਭਾਵਿਤ ਹੋਏ ਲੋਕਾਂ ਨੂੰ ਪਾਣੀ ਪ੍ਰਦਾਨ ਕਰਨ ਲਈ ਇੱਕ ਵਾਟਰ ਵੈਗਨ ਔਨ ਸਾਈਟ ਮੌਜੂਦ ਹੈ ਅਤੇ ਦੋਨਾਂ ਦਿਸ਼ਾਵਾਂ ਵਿੱਚ ਬੋਨਸ ਰੋਡ ਦਾ ਇੱਕ ਹਿੱਸਾ ਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਮੈਕੇ ਨੇ ਕਿਹਾ ਕਿ ਕੈਲਗਰੀ ਵਿੱਚ ਲਗਭਗ ਪੰਦਰਾਂ ਹਜ਼ਾਰ ਕਿਲੋਮੀਟਰ ਭੂਮੀਗਤ ਪਾਣੀ ਦੇ ਬੁਨਿਆਦੀ ਢਾਂਚੇ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਬ੍ਰੇਕ ਆਮ ਸੀ ਅਤੇ ਇਹ ਵੀ ਕਿਹਾ ਕਿ ਸ਼ਹਿਰ ਵਿੱਚ ਦੇਸ਼ ਵਿੱਚ ਪ੍ਰਤੀ ਸੌ ਕਿਲੋਮੀਟਰ ਔਸਤ ਬ੍ਰੇਕਾਂ ਦੀ ਸਭ ਤੋਂ ਘੱਟ ਗਿਣਤੀ ਹੈ।
ਬ੍ਰਿਟਿਸ਼ ਕੋਲੰਬੀਆ ਵਿੱਚ ਰੋਜ਼ਾਨਾ ਉੱਚ ਤਾਪਮਾਨ ਦੇ ਇੱਕ ਦਰਜਨ ਤੋਂ ਵੱਧ ਰਿਕਾਰਡ ਟੁੱਟ ਰਹੇ ਹਨ, ਕਿਉਂਕਿ ਗਰਮ ਅਤੇ ਖੁਸ਼ਕ ਮੌਸਮ ਜੰਗਲੀ ਅੱਗ ਦੀਆਂ ਗਤੀਵਿਧੀਆਂ ਵਿੱਚ ਵਾਧੇ ਦਾ ਕਾਰਨ ਬਣ ਰਿਹਾ ਹੈ। ਸੂਬੇ ਦਾ ਸਭ ਤੋਂ ਗਰਮ ਸਥਾਨ ਲਿਟਨ ਸੀ, ਜਿੱਥੇ ਪਾਰਾ ਇਕਤਾਲੀ ਪੁਆਇੰਟ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜਿਸ ਨੇ ਉੱਨੀ ਸੌ ਛਿਆਲੀ ਵਿੱਚ ਚਾਲੀ ਪੁਆਇੰਟ ਛੇ ਡਿਗਰੀ ਸੈਲਸੀਅਸ ਦਾ ਰਿਕਾਰਡ ਤੋੜ ਦਿੱਤਾ। ਕ੍ਰਮਵਾਰ ਪ੍ਰਿਸਟਨ ਅਤੇ ਕ੍ਰੈਸਟਨ ਵਿੱਚ ਤਾਪਮਾਨ ਨੇ ਉੱਨੀ ਸੌ ਇਕੱਤੀ ਵਿੱਚ ਬਣਾਏ ਗਏ ਰਿਕਾਰਡ ਨੂੰ ਤੋੜ ਦਿੱਤਾ, ਜਿਨ੍ਹਾਂ ਭਾਈਚਾਰਿਆਂ ਵਿੱਚ ਤਾਪਮਾਨ ਸੈਂਤੀ ਪੁਆਇੰਟ ਤਿੰਨ ਅਤੇ ਸੈਂਤੀ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਹਾ ਅਤੇ ਵੀਹ ਤੋਂ ਵੱਧ ਗਰਮੀ ਦੀਆਂ ਚੇਤਾਵਨੀਆਂ ਐਤਵਾਰ ਨੂੰ ਪ੍ਰਭਾਵੀ ਰਹੀਆਂ, ਜਿਸ ਨੇ ਸੂਬੇ ਦੇ ਵੱਡੇ ਹਿੱਸੇ ਨੂੰ ਕਵਰ ਕੀਤਾ। ਐਨਵਾਇਰਮੈਂਟ canada ਦੀਆਂ ਚੇਤਾਵਨੀਆਂ ਕਹਿੰਦੀਆਂ ਹਨ ਕਿ ਮੰਗਲਵਾਰ ਨੂੰ ਕੁਝ ਠੰਡੇ ਤਾਪਮਾਨ ਦੀ ਭਵਿੱਖਬਾਣੀ ਕਰਨ ਦੇ ਨਾਲ ਉੱਚ ਤਾਪਮਾਨ ਦੀ ਇੱਕ ਵਿਸਤ੍ਰਿਤ ਮਿਆਦ ਜਾਰੀ ਰਹੇਗੀ, ਕਿਉਂਕਿ ਖੇਤਰ ਵਿੱਚ ਉੱਚ ਦਬਾਅ ਦਾ ਇੱਕ ਰਿਜ ਬਣਿਆ ਹੋਇਆ ਹੈ। ਰਾਤ ਦੇ ਉੱਚੇ ਤਾਪਮਾਨ ਦੇ ਨਾਲ ਰਾਤ ਨੂੰ ਥੋੜੀ ਰਾਹਤ ਦੀ ਉਮੀਦ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਐਤਵਾਰ ਸਵੇਰ ਤੱਕ ਤਿੰਨ ਸੌ ਚੌਵੀ ਜੰਗਲੀ ਅੱਗਾਂ ਬਲ ਰਹੀਆਂ ਸਨ, ਜਿਨ੍ਹਾਂ ਵਿੱਚੋਂ ਤਿੰਨ ਨੂੰ ਨੋਟ ਕਰਨ ਵਾਲੀ ਜੰਗਲੀ ਅੱਗ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ, ਮਤਲਬ ਕਿ ਉਹ ਬਹੁਤ ਜ਼ਿਆਦਾ ਦਿਖਾਈ ਦੇ ਰਹੀਆਂ ਹਨ ਜਾਂ ਜਨਤਕ ਸੁਰੱਖਿਆ ਲਈ ਸੰਭਾਵੀ ਖਤਰਾ ਬਣ ਸਕਦੀਆਂ ਹਨ। ਰੂਸ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਸਨੇ ਆਰਕਟਿਕ ਵਿੱਚ ਬੈਰੈਂਟਸ ਸੀ ਦੇ ਉੱਪਰ ਰੂਸੀ ਸਰਹੱਦ ਦੇ ਨੇੜੇ ਪਹੁੰਚਣ ਵਾਲੇ ਦੋ ਅਮਰੀਕੀ ਫੌਜੀ ਲੰਬੀ ਦੂਰੀ ਦੇ ਬੰਬਰ ਪਲੇਨਸ ਨੂੰ ਰੋਕਣ ਲਈ ਲੜਾਕੂ ਜਹਾਜ਼ਾਂ ਦੀ ਵਰਤੋਂ ਕੀਤੀ ਹੈ। ਦੱਸ ਦਈਏ ਕਿ ਸੰਯੁਕਤ ਰਾਜ ਅਮਰੀਕਾ ਅੰਤਰਰਾਸ਼ਟਰੀ ਪਾਣੀਆਂ ਉੱਤੇ ਨਿਯਮਤ ਤੌਰ ਤੇ ਉਡਾਨਾਂ ਕਰਦਾ ਹੈ, ਜਿੱਥੇ ਮਾਸਕੋ ਨੇ ਹਾਲ ਹੀ ਵਿੱਚ ਅਭਿਆਸਾਂ ਨੂੰ ਵਧੇਰੇ ਹਮਲਾਵਰ ਢੰਗ ਨਾਲ ਜਵਾਬ ਦਿੱਤਾ ਹੈ। ਉੱਥੇ ਯੂਐਸ ਉੱਤੇ ਜੂਨ ਵਿੱਚ ਦੋਸ਼ ਲਗਾਇਆ ਹੈ ਕਿ ਉਸਨੇ ਯੂਕਰੇਨ ਨੂੰ ਰੂਸ ਦੇ ਕਬਜ਼ੇ ਵਾਲੇ ਕ੍ਰੀਮੀਆ ਉੱਤੇ ਹਮਲਾ ਕਰਨ ਵਿੱਚ ਮਦਦ ਕਰਨ ਲਈ ਕਾਲੇ ਸਾਗਰ ਵਿੱਚ ਨਿਰਪੱਖ ਪਾਣੀਆਂ ਉੱਤੇ ਆਪਣੀ ਜਾਸੂਸੀ ਡਰੋਨ ਉਡਾਨਾਂ ਦੀ ਵਰਤੋਂ ਕੀਤੀ ਸੀ, ਜਿਸ ਦੇ ਚੱਲਦੇ ਪਿਛਲੇ ਮਹੀਨੇ ਮਾਸਕੋ ਨੇ ਰੂਸ ਅਤੇ ਨੈਟੋ ਵਿਚਕਾਰ ਸਿੱਧੀ ਟਕਰਾਅ ਦੀ ਚੇਤਾਵਨੀ ਦਿੱਤੀ ਸੀ ਅਤੇ ਰੂਸ ਦੇ ਰੱਖਿਆ ਮੰਤਰੀ ਨੇ ਅਧਿਕਾਰੀਆਂ ਨੂੰ ਕਾਲੇ ਸਾਗਰ ਉੱਤੇ ਅਮਰੀਕੀ ਡਰੋਨ ਉਡਾਨਾਂ ਲਈ ਜਵਾਬ ਤਿਆਰ ਕਰਨ ਦਾ ਆਦੇਸ਼ ਦਿੱਤਾ ਸੀ, ਇੱਕ ਸਪਸ਼ਟ ਚੇਤਾਵਨੀ ਦੇ ਨਾਲ ਕਿ ਇਹ ਅਮਰੀਕੀ ਜਾਸੂਸੀ ਜਹਾਜ਼ ਨੂੰ ਰੋਕਣ ਲਈ ਜ਼ਬਰਦਸਤ ਕਾਰਵਾਈ ਕਰ ਸਕਦਾ ਹੈ। ਜ਼ਿਕਰਯੋਗ ਹੈ ਕਿ ਇਸ ਮੁੱਦੇ ਨੂੰ ਲੈ ਕੇ ਵਾਸ਼ਿੰਗਟਨ ਅਤੇ ਮਾਸਕੋ ਪਹਿਲਾਂ ਵੀ ਝੜਪ ਚੁੱਕੇ ਹਨ। ਮਾਰਚ ਦੋ ਹਜ਼ਾਰ ਤੇਈ ਵਿੱਚ ਇੱਕ ਰੂਸੀ ਐਸ ਯੂ ਸਤਾਈ ਲੜਾਕੂ ਜਹਾਜ਼ ਨੇ ਇੱਕ U S M Q nine Reaper drone ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਇਹ ਕਾਲੇ ਸਾਗਰ ਵਿੱਚ ਹਾਦਸਾਗ੍ਰਸਤ ਹੋ ਗਿਆ। ਸ਼ੀਤ ਯੁੱਧ ਤੋਂ ਬਾਅਦ ਰਸ਼ੀਆ ਅਤੇ ਅਮਰੀਕੀ ਫੌਜਾਂ ਵਿਚਕਾਰ ਇਹ ਪਹਿਲੀ ਸਿੱਧੀ ਝੜਪ ਸੀ। ਕੈਲਗਰੀ ਦੇ ਵਿਸਟਾ ਹਾਈਟਸ ਦੇ ਉੱਤਰ ਪੂਰਬੀ ਭਾਈਚਾਰੇ ਵਿੱਚ ਸ਼ਾਮ ਨੂੰ ਹੋਈ ਗੋਲੀਬਾਰੀ ਵਿੱਚ ਇੱਕ ਸ਼ੱਕੀ ਮੌਤ ਦੀ ਜਾਂਚ ਚੱਲ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਾਮ ਛੇ ਵਜੇ ਦੇ ਕਰੀਬ ਇੱਕ ਆਦਮੀ ਅਤੇ ਇੱਕ ਔਰਤ ਦੀ ਗੋਲੀ ਲੱਗਣ ਨਾਲ ਜ਼ਖਮੀ ਹੋਣ ਦੀਆਂ ਰਿਪੋਰਟਾਂ ਮਿਲੀਆਂ, ਜੋ ਫੁੱਟ ਹਿਲਸ ਮੈਡੀਕਲ ਸੈਂਟਰ ਵਿੱਚ ਪਹੁੰਚੇ ਸੀ ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ, ਔਰਤ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ, ਜਦੋਂ ਕਿ ਦੂਜੇ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਦਾ ਮੰਨਣਾ ਹੈ ਕਿ ਗੋਲੀਬਾਰੀ ਉਦੋਂ ਹੋਈ ਜਦੋਂ ਪੀੜਤ ਬੱਤੀ ਅਵੈਨਿਊ ਨਾਰਥ ਈਸਟ ਦੇ ਪੱਛਮ ਵੱਲ ਜਾ ਰਹੇ ਸਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਇੱਕ ਟਾਰਗੇਟਡ ਹਮਲਾ ਸੀ। ਜਿਵੇਂ ਕਿ ਟੋਰਾਂਟੋ ਇੱਕ ਇਤਿਹਾਸਿਕ ਤੂਫਾਨ ਤੋਂ ਉੱਭਰਿਆ ਹੈ, ਜਿਸ ਬਾਰੇ ਬੀਮਾ ਬਿਊਰੋ ਦਾ ਅਨੁਮਾਨ ਹੈ ਕਿ ਸੰਭਾਵਿਤ ਤੌਰ ਤੇ ਇੱਕ ਬਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਓਨਟਾਰੀਓ ਗ੍ਰੀਨ ਪਾਰਟੀ ਦੇ ਆਗੂ ਸੂਬਾਈ ਪੱਧਰ ਤੇ ਤਬਦੀਲੀ ਦੀ ਮੰਗ ਕਰ ਰਹੇ ਹਨ। ਪਾਰਟੀ ਦੇ ਲੀਡਰ ਮਾਈਕ ਸ਼ਰਾਈਨਰ ਨੇ ਕਿਹਾ ਕਿ ਟੋਰਾਂਟੋ ਪੀਅਰਸਨ ਏਅਰਪੋਰਟ ਤੇ ਰਿਕਾਰਡ ਤੇ ਪੰਜਵਾਂ ਸਭ ਤੋਂ ਵੱਧ ਮੀਂਹ ਵਾਲਾ ਤੂਫਾਨ ਆਉਣ ਵਾਲੀਆਂ ਚੀਜ਼ਾਂ ਦਾ ਸੰਕੇਤ ਸੀ।
ਜ਼ਿਕਰਯੋਗ ਹੈ ਕਿ ਓਨਟਾਰੀਓ ਦੇ ਵਿੱਤੀ ਜਵਾਬਦੇਹੀ ਦਫ਼ਤਰ ਐਫ ਏ ਓ ਨੂੰ ਸ਼ਰਾਈਨਰ ਦੀ ਪਿਛਲੀ ਬੇਨਤੀ ਨੇ ਰਿਪੋਰਟਾਂ ਨੂੰ ਪ੍ਰੇਰਿਤ ਕੀਤਾ ਕਿ ਸੂਬੇ ਭਰ ਵਿੱਚ ਸ਼ਹਿਰ ਦਾ ਬੁਨਿਆਦੀ ਢਾਂਚਾ ਵੱਧ ਰਹੇ ਗੰਭੀਰ ਮੌਸਮ ਦੇ ਪ੍ਰਭਾਵਾਂ ਨੂੰ ਸੰਭਾਲਣ ਲਈ ਤਿਆਰ ਨਹੀਂ ਸੀ। ਐਫ ਏ ਓ ਨੇ ਪਾਇਆ ਕਿ ਤੀਬਰ ਗਰਮੀ ਅਤੇ ਘੱਟ ਫਰੀਜ਼ ਥੌ ਚੱਕਰ ਸੜਕਾਂ, ਪੁਲਾਂ, ਇਮਾਰਤਾਂ ਅਤੇ ਪਾਈਪਾਂ ਤੇ ਵਧੇਰੇ ਦਬਾਅ ਪਾਉਣਗੇ। ਰਿਪੋਰਟ ਵਿੱਚ ਕਿਹਾ ਗਿਆ ਕਿ ਬਾਅਦ ਦੇ ਨਤੀਜਿਆਂ ਨਾਲ ਨਜਿੱਠਣ ਦੀ ਬਜਾਏ ਹੁਣ ਕੰਮ ਕਰਨ ਨਾਲ ਓਨਟਾਰੀਓ ਦੇ ਪੈਸੇ ਦੀ ਬਚਤ ਹੋਵੇਗੀ। ਅਜਿਹੀ ਸਥਿਤੀ ਵਿੱਚ ਜਿੱਥੇ ਪ੍ਰੋਵਿੰਸ ਜਲਵਾਯੂ ਪਰਿਵਰਤਨ ਦੇ ਨਾਲ ਵਧੇਰੇ ਆਮ ਹੋਣ ਦੀ ਸੰਭਾਵਨਾ ਵਾਲੇ ਅਤਿਅੰਤ ਮੌਸਮੀ ਘਟਨਾਵਾਂ ਲਈ ਸਰਗਰਮੀ ਨਾਲ ਯੋਜਨਾ ਬਣਾਉਣਾ ਅਤੇ ਨਿਰਮਾਣ ਕਰਨਾ ਸ਼ੁਰੂ ਨਹੀਂ ਕਰਦਾ। ਵਾਚਡੌਗ ਦਾ ਅੰਦਾਜ਼ਾ ਹੈ ਕਿ ਬੁਨਿਆਦੀ ਢਾਂਚੇ ਤੇ ਪ੍ਰਤੀ ਸਾਲ ਚਾਰ ਪੁਆਇੰਟ ਇੱਕ ਬਿਲੀਅਨ ਡਾਲਰ ਵਾਧੂ ਖਰਚ ਹੋ ਸਕਦਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਿਰਿਆਸ਼ੀਲ ਯੋਜਨਾਬੰਦੀ ਅਤੇ ਅਨੁਕੂਲਤਾ ਹਾਲਾਂਕਿ ਇੱਕ ਬਿਲੀਅਨ ਡਾਲਰ ਤੋਂ ਵੱਧ ਦੀ ਬਚਤ ਕਰ ਸਕਦੀ ਹੈ ਅਤੇ ਬੁਨਿਆਦੀ ਢਾਂਚੇ ਤੇ ਜਲਵਾਯੂ ਤਬਦੀਲੀ ਦੀ ਸਾਲਾਨਾ ਲਾਗਤ ਨੂੰ ਤਿੰਨ ਬਿਲੀਅਨ ਡਾਲਰ ਦੇ ਨੇੜੇ ਲਿਆ ਸਕਦੀ ਹੈ। ਗ੍ਰੀਨ ਐਮਪੀਪੀ ਨੇ ਕਿਹਾ ਕਿ ਇਹ ਸੂਬਾਈ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਸਥਾਨਕ ਸਰਕਾਰਾਂ ਨੂੰ ਵਧੇਰੇ ਪੈਸੇ ਦੀ ਪੇਸ਼ਕਸ਼ ਕਰੇ ਤਾਂ ਜੋ ਉਹ ਇਹ ਯਕੀਨੀ ਬਣਾ ਸਕਣ ਕਿ ਉਹਨਾਂ ਦੇ ਸਟਾਰਮ ਵਾਟਰ ਸਿਸਟਮ, ਸੜਕਾਂ ਅਤੇ ਹੋਰ ਬੁਨਿਆਦੀ ਢਾਂਚਾ ਲਚਕੀਲਾ ਹੈ। ਨਿੱਕੀ ਨਿੱਕੀ ਨਾਈਨ ਡੋਰਸ ਜਾਂ ਡਿੰਗ ਡੋਂਗ ਡਿਚ ਵਜੋਂ ਜਾਣੀ ਜਾਂਦੀ ਬਚਪਨ ਦੀ ਇੱਕ ਮਸ਼ਹੂਰ ਪ੍ਰੈਂਕ ਇੱਕ ਹੋਰ ਗੰਭੀਰ ਖੇਡ ਵਿੱਚ ਵੱਧ ਗਈ ਹੈ, ਜਿਸ ਨਾਲ ਸਰੀ, ਬ੍ਰਿਟਿਸ਼ ਕੋਲੰਬੀਆ ਦੇ ਟੀਨੇਜਰਸ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਾਰਜੈਂਟ ਸਰੀ ਆਰਸੀਐਮਪੀ ਦੇ ਜੇਮਸ ਮੇਸਨ ਦਾ ਕਹਿਣਾ ਹੈ ਕਿ ਮਜ਼ਾਕ ਪਰੇਸ਼ਾਨ ਕਰਨ ਅਤੇ ਸ਼ਰਾਰਤ ਦੇ ਮਾਮਲਿਆਂ ਵਿੱਚ ਬਦਲ ਗਿਆ ਹੈ ਅਤੇ ਕਈ ਘਰਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਮੇਸਨ ਦਾ ਕਹਿਣਾ ਹੈ ਕਿ ਘਰ ਦੇ ਮਾਲਕਾਂ ਨੂੰ ਤਣਾਅ ਦੇ ਨਾਲ-ਨਾਲ ਮਹਿੰਗੇ ਨੁਕਸਾਨਾਂ ਲਈ ਬਿੱਲ ਭਰਨ ਲਈ ਛੱਡ ਦਿੱਤਾ ਜਾਂਦਾ ਹੈ। ਕੁਝ ਮਜ਼ਾਕ ਕਰਨ ਵਾਲੇ ਸਾਰੇ ਕਿਸ਼ੋਰਾਂ ਦੀ ਪਛਾਣ ਕਰ ਲਈ ਗਈ ਹੈ ਅਤੇ ਅਪਰਾਧਿਕ ਦੋਸ਼ਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਕਿਸ਼ੋਰ ਇੱਕ ਸੋਸ਼ਲ ਮੀਡੀਆ ਚੁਣੌਤੀ ਦੁਆਰਾ ਪ੍ਰਭਾਵਿਤ ਹੋ ਰਹੇ ਹਨ, ਜਿਸ ਨੂੰ ਡੋਰ ਕਿਕਿੰਗ ਚੈਲੰਜ ਕਿਹਾ ਜਾਂਦਾ ਹੈ। ਖਾਸ ਤੌਰ ਤੇ ਟਿਕਟੌਕ ਤੇ ਪਲੇਟਫਾਰਮ ਤੇ ਇਸ ਚੁਣੌਤੀ ਦੇ ਸੰਗ੍ਰਹਿ ਹਨ, ਜਿਸ ਵਿੱਚ ਲੋਕ ਜ਼ਿਆਦਾਤਰ ਕਿਸ਼ੋਰਾਂ ਨੂੰ ਕਿਸੇ ਘਰ ਦੇ ਦਰਵਾਜ਼ੇ, ਸਕੂਲ ਜਾਂ ਹੋਰ ਸਹੂਲਤਾਂ ਵਿੱਚ ਜ਼ਬਰਦਸਤੀ ਲੱਤ ਮਾਰਦੇ ਹੋਏ ਦਿਖਾਉਂਦੇ ਹਨ। ਕੁਝ ਮਾਮਲਿਆਂ ਵਿੱਚ ਲੱਤ ਦਾ ਜ਼ੋਰ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਦਰਵਾਜ਼ਾ ਟੁੱਟ ਜਾਂਦਾ ਹੈ। Liquor Control Board of Ontario ਅਤੇ ਇਸ ਦੇ ਦਸ ਹਜ਼ਾਰ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਇੱਕ ਅਸਥਾਈ ਸਮਝੌਤੇ ਤੇ ਪਹੁੰਚ ਗਈ ਹੈ, ਜੋ ਦੋ ਹਫ਼ਤਿਆਂ ਦੀ ਹੜਤਾਲ ਨੂੰ ਖਤਮ ਕਰ ਸਕਦੀ ਹੈ, ਜਿਸ ਨਾਲ ਸੂਬੇ ਭਰ ਵਿੱਚ ਸੈਂਕੜੇ L C B O retail store ਬੰਦ ਹਨ। L C B O ਅਤੇ Ontario Public Service Employees Union ਦੋਵਾਂ ਨੇ ਕੰਮ ਤੇ ਵਾਪਸੀ ਦੇ ਪ੍ਰੋਟੋਕੋਲ ਤੇ ਦਸਤਖਤ ਕੀਤੇ, ਜਦੋਂ ਇੱਕ ਦਿਨ ਪਹਿਲਾਂ ਆਰਜ਼ੀ ਸੌਦੇ ਨੂੰ ਰੋਕ ਦਿੱਤਾ ਗਿਆ ਸੀ। ਜੇਕਰ ਸਮਝੌਤੇ ਦੀ ਪੁਸ਼ਟੀ ਹੋ ਜਾਂਦੀ ਹੈ ਤਾਂ ਯੂਨੀਅਨਾਈਜ਼ਡ ਵਰਕਰ ਕੰਮ ਤੇ ਵਾਪਸ ਆ ਜਾਣਗੇ। ਸਟੋਰ ਮੰਗਲਵਾਰ ਨੂੰ ਦੁਬਾਰਾ ਖੁੱਲ੍ਹਣ ਲਈ ਸੈੱਟ ਕੀਤੇ ਜਾਣਗੇ। O P S E U ਨੇ ਜਾਰੀ ਇੱਕ ਨਿਊਜ਼ ਰਿਲੀਜ਼ ਵਿੱਚ ਅਸਥਾਈ ਸਮਝੌਤੇ ਨੂੰ ਵਰਕਰਾਂ ਅਤੇ ਓਨਟਾਰੀਓ ਵਾਸੀਆਂ ਲਈ ਇੱਕ ਜਿੱਤ ਕਿਹਾ। ਯੂਨੀਅਨ ਦੇ ਅਨੁਸਾਰ ਸੌਦੇ ਦੀ ਪੁਸ਼ਟੀ ਕਰਨ ਲਈ ਇੱਕ ਵੋਟ ਹਫ਼ਤੇ ਦੇ ਅੰਤ ਵਿੱਚ ਹੋਵੇਗੀ। ਜ਼ਿਕਰਯੋਗ ਹੈ ਕਿ ਡੀਲ ਦੀਆਂ ਖਬਰਾਂ ਉਦੋਂ ਆਈਆਂ ਜਦੋਂ L C B O ਅਤੇ O P S E U ਦੋਵਾਂ ਨੇ ਐਲਾਨ ਕੀਤਾ ਕਿ ਉਹ ਸ਼ੁੱਕਰਵਾਰ ਨੂੰ ਇੱਕ ਅਸਥਾਈ ਸਮਝੌਤੇ ਤੇ ਪਹੁੰਚ ਗਏ ਹਨ, ਪਰ ਯੂਨੀਅਨ ਦੇ ਕਹਿਣ ਤੋਂ ਬਾਅਦ ਹੜਤਾਲ ਜਾਰੀ ਰਹੀ ਜਦੋਂ ਮਾਲਕ ਨੇ ਕੰਮ ਤੋਂ ਵਾਪਸੀ ਦੇ ਪ੍ਰੋਟੋਕੋਲ ਤੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ।
Bangladesh ਦੀ ਸਿਖਰਲੀ ਅਦਾਲਤ ਨੇ ਸਰਕਾਰੀ ਨੌਕਰੀਆਂ ਦੇ ਜ਼ਿਆਦਾਤਰ ਕੋਟੇ ਨੂੰ ਰੱਦ ਕਰ ਦਿੱਤਾ ਹੈ, ਜਿਸ ਨੇ ਦੇਸ਼ ਭਰ ਵਿੱਚ ਹਿੰਸਕ ਝੜਪਾਂ ਨੂੰ ਜਨਮ ਦਿੱਤਾ ਸੀ, ਜਿਸ ਵਿੱਚ ਸੌ ਤੋਂ ਵੱਧ ਲੋਕ ਮਾਰੇ ਗਏ ਹਨ। ਜ਼ਿਕਰਯੋਗ ਹੈ ਕਿ Bangladesh ਵਿੱਚ ਜਨਤਕ ਖੇਤਰ ਦੀਆਂ ਨੌਕਰੀਆਂ ਦਾ ਇੱਕ ਤਿਹਾਈ ਹਿੱਸਾ ਉੱਨੀ ਸੌ ਇਕਹੱਤਰ ਵਿੱਚ ਪਾਕਿਸਤਾਨ ਤੋਂ ਆਜ਼ਾਦੀ ਲਈ ਦੇਸ਼ ਦੀ ਲੜਾਈ ਦੇ ਸਾਬਕਾ ਸੈਨਿਕਾਂ ਦੇ ਰਿਸ਼ਤੇਦਾਰਾਂ ਲਈ ਰਾਖਵਾਂ ਕੀਤਾ ਗਿਆ ਸੀ, ਪਰ ਹੁਣ ਅਦਾਲਤ ਨੇ ਫੈਸਲਾ ਸੁਣਾਇਆ ਹੈ ਕਿ ਸਾਬਕਾ ਫੌਜੀਆਂ ਦੇ ਰਿਸ਼ਤੇਦਾਰਾਂ ਲਈ ਸਿਰਫ ਪੰਜ ਫੀਸਦੀ ਭੂਮਿਕਾਵਾਂ ਰਾਖਵੀਆਂ ਕੀਤੀਆਂ ਜਾ ਸਕਦੀਆਂ ਹਨ। ਕਾਨੂੰਨੀ ਮੰਤਰੀ ਅਨੀਸੁਲ ਹਕ ਨੇ ਕਿਹਾ ਕਿ ਸਰਕਾਰ ਕੁਝ ਦਿਨਾਂ ਦੇ ਅੰਦਰ ਇਹ ਹੁਕਮ ਲਾਗੂ ਕਰੇਗੀ। ਹਾਲਾਂਕਿ ਅਜੇ ਵੀ ਕੁਝ ਵਿਦਿਆਰਥੀ ਆਗੂਆਂ ਦੇ ਧਰਨਾ ਜਾਰੀ ਰੱਖਣ ਦੀ ਸਹੁੰ ਖਾਧੀ ਹੈ। ਦੱਸ ਦਈਏ ਕਿ Bangladesh ਵਿੱਚ ਕਈ ਰੋਸ ਮੁਜ਼ਾਹਰੇ ਦੇ ਕੋਆਰਡੀਨੇਟਰਸ ਨੇ ਦੱਸਿਆ ਕਿ ਜਦੋਂ ਤੱਕ ਸਰਕਾਰ ਕਾਰਵਾਈ ਨਹੀਂ ਕਰਦੀ, ਉਦੋਂ ਤੱਕ ਕਾਰਵਾਈ ਜਾਰੀ ਰਹੇਗੀ। ਵਿਦਿਆਰਥੀਆਂ ਦੀਆਂ ਮੰਗਾਂ ਵਿੱਚ ਹਾਲ ਹੀ ਦੇ ਦਿਨਾਂ ਵਿੱਚ ਮਾਰੇ ਗਏ ਪ੍ਰਦਰਸ਼ਨਕਾਰੀਆਂ ਲਈ ਇਨਸਾਫ, ਨਜ਼ਰਬੰਦ ਪ੍ਰਦਰਸ਼ਨਕਾਰੀਆਂ ਦੀ ਰਿਹਾਈ, ਇੰਟਰਨੈਟ ਸੇਵਾਵਾਂ ਬਹਾਲ ਕਰਨ ਅਤੇ ਸਰਕਾਰ ਦੇ ਮੰਤਰੀਆਂ ਦੇ ਅਸਤੀਫੇ ਵੀ ਸ਼ਾਮਲ ਹਨ। ਰਿਪੋਰਟ ਮੁਤਾਬਕ ਇਹਨਾਂ ਪ੍ਰਦਰਸ਼ਨਾਂ ਦੌਰਾਨ ਲਗਭਗ ਇੱਕ ਸੌ ਪੰਦਰਾਂ ਲੋਕਾਂ ਦੀ ਮੌਤ ਹੋਣ ਬਾਰੇ ਖਬਰ ਹੈ, ਪਰ ਸਥਾਨਕ ਮੀਡੀਆ ਨੇ ਇਸ ਤੋਂ ਕਿਤੇ ਜ਼ਿਆਦਾ ਮੌਤਾਂ ਦਾ ਅੰਕੜਾ ਦੱਸਿਆ ਹੈ, ਜਿੱਥੇ ਇਕੱਲੇ ਸ਼ੁੱਕਰਵਾਰ ਨੂੰ ਘੱਟੋ-ਘੱਟ ਪੰਜਾਹ ਲੋਕ ਮਾਰੇ ਗਏ ਸਨ। ਤੇ ਹੁਣ ਸੁਪਰੀਮ ਕੋਰਟ ਦਾ ਹੁਕਮ ਹੈ ਕਿ ਜਨਤਕ ਖੇਤਰ ਦੀਆਂ ਤਰਾਨਵੇਂ ਫੀਸਦੀ ਨੌਕਰੀਆਂ ਮੈਰਿਟ ਤੇ ਭਰਤੀ ਹੋਣੀਆਂ ਚਾਹੀਦੀਆਂ ਹਨ। ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਸਾਬਕਾ ਸੈਨਿਕਾਂ ਦੇ ਪਰਿਵਾਰਕ ਮੈਂਬਰਾਂ ਲਈ ਪੰਜ ਫੀਸਦੀ ਛੱਡ ਕੇ ਬਾਕੀ ਬਚੀਆਂ ਦੋ ਫੀਸਦੀ ਨਸਲੀ ਘੱਟ ਗਿਣਤੀਆਂ ਜਾਂ ਅਪਾਹਜਤਾ ਵਾਲੇ ਲੋਕਾਂ ਲਈ ਰਾਖਵਾਂ ਹੈ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V। Be positive, be yourself.